ਓਮਜੀ ਸਿਨੇ ਵਰਲਡ ਅਤੇ ਡਾਇਮੰਡ ਸਟਾਰ ਵਰਲਡ ਵਾਈਡ ਦੀ ਪੇਸ਼ਕਾਰੀ, ਆਸ਼ੂ ਮੁਨੀਸ਼ ਸਾਹਨੀ ਅਤੇ ਗੁਰਨਾਮ ਭੁੱਲਰ ਦੁਆਰਾ ਨਿਰਮਿਤ ਪੰਜਾਬੀ ਫਿਲਮ Rose Rosy Te Gulab ਆਖਰਕਾਰ ਅੱਜ ਸਿਨੇਮਾਘਰਾਂ ਵਿੱਚ ਰਿਲੀਜ਼ ਹੋ ਚੁੱਕੀ ਹੈ, ਦਰਸ਼ਕਾਂ ਨੂੰ ਆਪਣੇ ਦਿਲਕਸ਼ ਅਤੇ ਸ਼ਾਨਦਾਰ ਪ੍ਰਦਰਸ਼ਨਾਂ ਨਾਲ ਮੋਹਿਤ ਕਰਨ ਲਈ ਤਿਆਰ ਹੈ। ਸਭ ਦਾ ਪਸੰਦੀਦਾ ਗੁਰਨਾਮ ਭੁੱਲਰ, ਮਨਮੋਹਕ ਮਾਹੀ ਸ਼ਰਮਾ ਅਤੇ ਪ੍ਰਤਿਭਾਸ਼ਾਲੀ ਪ੍ਰਾਂਜਲ ਦਹੀਆ ਨੂੰ ਮੁੱਖ ਭੂਮਿਕਾਵਾਂ ਵਿੱਚ ਪੇਸ਼ ਕਰਨ ਵਾਲੀ ਇਹ ਫਿਲਮ ਇੱਕ ਸਿਨੇਮਿਕ ਰਤਨ ਬਣਨ ਲਈ ਤਿਆਰ ਹੈ। Rose Rosy Te Gulab ਭਾਵਨਾਵਾਂ ਤੋਂ ਭਾਰੀ ਕਹਾਣੀ ਹੈ ਜੋ ਪਿਆਰ, ਰੋਮਾਂਸ, ਦੋਸਤੀ ਅਤੇ ਵਿਛੋੜੇ ਦੇ ਕੌੜੇ ਮਿੱਠੇ ਪਲਾਂ ਦੇ ਥੀਮ ਨੂੰ ਇਕੱਠਾ ਕਰਦੀ ਹੈ। ਇਹ ਫਿਲਮ ਮਨੁੱਖੀ ਰਿਸ਼ਤਿਆਂ ਦੀਆਂ ਜਟਿਲਤਾਵਾਂ ਵਿੱਚ ਡੂੰਘੀ ਖੋਜ ਕਰਦੀ ਹੈ, ਹਲਕੇ ਪਿਆਰ ਦੀ ਕੋਮਲਤਾ, ਦੋਸਤੀ ਦੀ ਤਾਕਤ ਜੋ ਲੋਕਾਂ ਨੂੰ ਜੋੜਦੀ ਹੈ ਨੂੰ ਦਰਸਾਉਂਦੀ ਹੈ। ਇਹ ਫਿਲਮ ਗੁਲਾਬ ਨਾਂ ਦੇ ਮੁੰਡੇ ਦੀ ਕਹਾਣੀ ਦਿਖਾਉਂਦੀ ਹੈ, ਇੱਕ ਵਿਅਕਤੀ ਜੋ ਆਪਣੇ ਕੁਆਰੇ ਹੋਣ ਤੋਂ ਤੰਗ ਆ ਚੁੱਕਾ ਹੈ। ਆਪਣੇ ਦੋਸਤਾਂ ਦੁਆਰਾ ਉਤਸ਼ਾਹਿਤ ਹੋ ਕੇ ਉਹ ਪਿਆਰ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ। ਹਾਲਾਂਕਿ, ਉਹ ਜਲਦੀ ਹੀ ਆਪਣੇ ਆਪ ਨੂੰ ਦੋ ਕੁੜੀਆਂ ਰੋਜ਼ ਅਤੇ ਰੋਜ਼ੀ ਦੇ ਵਿਚਕਾਰ ਉਲਝਦਾ ਪਾਉਂਦਾ ਹੈ। ਕਹਾਣੀ ਉੱਭਰਦੀ ਹੈ ਜਦੋਂ ਗੁਲਾਬ ਆਪਣੀਆਂ ਭਾਵਨਾਵਾਂ ਅਤੇ ਦੋਵਾਂ ਵਿਚਕਾਰ ਚੋਣ ਕਰਨ ਦੀਆਂ ਚੁਣੌਤੀਆਂ ਨੂੰ ਨੈਵੀਗੇਟ ਕਰਦਾ ਹੈ। ਕੀ ਉਹ ਇੱਕ ਨਾਲ ਸੱਚਾ ਪਿਆਰ ਪਾਵੇਗਾ, ਜਾਂ ਉਸ ਨੂੰ ਦੋਵਾਂ ਤੋਂ ਅਸਵੀਕਾਰਨ ਦਾ ਸਾਹਮਣਾ ਕਰਨਾ ਪਵੇਗਾ? ਨਿਰਦੇਸ਼ਕ ਮਨਵੀਰ ਬਰਾੜ ਨੇ ਫਿਲਮ ਬਾਰੇ ਆਪਣੇ ਉਤਸ਼ਾਹ ਨੂੰ ਸਾਂਝਾ ਕੀਤਾ, "ਇਹ ਫਿਲਮ ਪਿਆਰ ਦੀ ਕਿਰਤ ਹੈ। ਅਸੀਂ ਇੱਕ ਅਜਿਹੀ ਕਹਾਣੀ ਬਣਾਉਣਾ ਚਾਹੁੰਦੇ ਸੀ ਜੋ ਹਰ ਕਿਸੇ ਦੇ ਮਨ ਵਿੱਚ ਗੂੰਜਦੀ ਹੈ, ਮਨੁੱਖੀ ਕਨੈਕਸ਼ਨਾਂ ਦੇ ਤੱਤ ਨੂੰ ਫੜਦੀ ਹੈ।" Rose Rosy Te Gulab ਸਿਰਫ ਇੱਕ ਫਿਲਮ ਨਹੀਂ ਹੈ, ਇਹ ਇੱਕ ਭਾਵਨਾਤਮਕ ਯਾਤਰਾ ਹੈ ਜਿਸ ਦੀ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਦੇ ਦਿਲਾਂ ਨੂੰ ਛੂਹ ਲਵੇਗੀ। Rose Rosy Te Gulab ਇਸ ਦੇ ਨਾਇਕਾਂ ਦੇ ਆਪਸ ਵਿੱਚ ਜੁੜੇ ਜੀਵਨ ਦੀ ਪੜਚੋਲ ਕਰਦਾ ਹੈ, ਉਹਨਾਂ ਦੇ ਰਿਸ਼ਤਿਆਂ ਅਤੇ ਉਹਨਾਂ ਨੂੰ ਦਰਪੇਸ਼ ਚੁਣੌਤੀਆਂ ਦੀ ਖੋਜ ਕਰਦਾ ਹੈ। ਫਿਲਮ ਦੇ ਅਮੀਰ ਬਿਰਤਾਂਤ ਅਤੇ ਭਾਵਨਾਤਮਕ ਡੂੰਘਾਈ ਨੂੰ ਸ਼ਾਨਦਾਰ ਵਿਜ਼ੂਅਲ ਅਤੇ ਇੱਕ ਰੂਹਾਨੀ ਸਾਊਂਡਟਰੈਕ ਦੁਆਰਾ ਪੂਰਕ ਕੀਤਾ ਗਿਆ ਹੈ, ਇਸ ਨੂੰ ਇੱਕ ਸੰਪੂਰਨ ਸਿਨੇਮੈਟਿਕ ਅਨੁਭਵ ਬਣਾਉਂਦਾ ਹੈ। ਸਿਨੇਮਾਘਰਾਂ ਵਿੱਚ ਹਾਸੇ ਦਾ ਦੰਗਾ ਨਾ ਛੱਡੋ, ਇਸ ਲਈ ਹੁਣੇ ਆਪਣੀਆਂ ਟਿਕਟਾਂ ਬੁੱਕ ਕਰੋ ਅਤੇ ਥੀਏਟਰਾਂ ਵਿੱਚ Rose Rosy Te Gulab ਵਿੱਚ ਸ਼ਾਮਲ ਹੋਵੋ।